ਯਾਦ ਕਰਨਗੇ, ਅਸੀਂ ਉੱਥੇ ਹਾਜ਼ਰ, ਕਿਉਂ ਅਸੀਂ ਸਾਰੇ ਰਲ ਮਿਲ ਕੇ ਮੋਦੀ ਨੂੰ ਜਿਹੜੀ ਨੱਥ ਪਈ ਹੈ ਖਿੱਚਣੀ ਹੈ। ਜਦੋਂ ਦਿੱਲੀ ਦੇ ਵਿੱਚ ਚੰਦੂ ਨੂੰ ਨੱਥ ਪਈ ਸੀ ਨਾ, ਤੇ ਫੜ ਕੇ ਧੋਈ ਸੀ ਤੇ ਚੰਦੂ ਨੂੰ ਪਤਾ ਲੱਗ ਗਿਆ ਸੀ। ਤੇ ਇਸੇ ਤਰ੍ਹਾਂ ਹੀ ਨੱਥ ਪਾਈਏ ਸਾਰੇ ਜਾਣੇ ਤੇ ਧੋਣ ਦੀ ਕੋਸ਼ਿਸ਼ ਕਰੀਏ ਤੇ ਮੇ- ਮੋਦੀ ਆਪੇ ਚੁੱਕੂਗਾ। ਆਖੋ ਵਾਹਿਗੁਰੂ ਜੀ ਕਾ ਖਾਲਸਾ।
ਮੈਂ ਸਵਿੰਦਰ ਸਿੰਘ ਚੁਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਗੁਰਦਾਸਪੁਰ ਦੇ ਵਿੱਚ ਜਿਹੜਾ ਬੀਬੀਆਂ ਦਾ ਜਥੇਬੰਦਕ ਢਾਂਚਾ ਵਾ, ਉਹਦੇ ਵਿੱਚ ਵਿਸਤਾਰ ਕਰਦੇ ਹਾਂ। ਜ਼ੋਨ ਮੱਕਾ ਸਾਹਿਬ ਦੇ ਵਿੱਚ ਅੱਜ ਬੀਬੀਆਂ ਦੇ ਜ਼ੋਨ ਦਾ ਵਿਸਤਾਰ ਕੀਤਾ ਤੇ ਇੱਥੇ ਚਾਰ ਮੈਂਬਰੀ ਕੋਰ ਕਮੇਟੀ ਬਣੀ ਆ, ਜਿਨ੍ਹਾਂ ਨੇ ਕੱਲ੍ਹ ਨੂੰ ਜ਼ੋਨ ਕਮੇਟੀ ਦੇ ਵਿੱਚ ਕੋਰ ਕਮੇਟੀ ਦੀ ਜੋ ਮੀਟਿੰਗ ਲੱਗਣੀ, ਉਹਦੇ ਵਿੱਚ ਉਹਨਾਂ ਨੇ ਬਹਿ ਕੇ ਆਪਣੇ ਵਿਚਾਰ ਵੀ ਜਿਹੜੇ ਰੱਖਣੇ ਆ। ਇਹਦੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਨੂੰ ਵੀ ਦੋ ਮੀਟਿੰਗਾਂ, ਕੱਲ੍ਹ ਨੂੰ ਆ, ਪਰਸੋਂ ਵੀ ਦੋ ਮੀਟਿੰਗਾਂ, ਜਿਹੜੇ ਰਹਿੰਦੇ ਤਿੰਨ ਜ਼ੋਨ ਆ ਉਹ ਅਸੀਂ ਤਕਾ ਤਿੰਨ ਤਰੀਕ ਨੂੰ ਕਰ ਦੇਣੇ ਆ ਗਠਨ ਤੇ ਨੌਂ ਤਰੀਕ ਨੂੰ ਕਾਦੀਆਂ ਦੀ ਦਾਣਾ ਮੰਡੀ ਦੇ ਵਿੱਚ ਬੀਬੀਆਂ ਦੀ ਵੱਡੀ ਕਾਨਫਰੰਸ, ਜਿਹਦੇ ਵਿੱਚ ਜ਼ਿਲ੍ਹੇ ਦਾ ਗਠਨ ਕਰਨਾ, ਉਹਦੀ ਤਿਆਰੀ ਬਾਰੇ ਵੀ ਦੱਸਤਾ ਇਹਨਾਂ ਨੂੰ। ਇਹਨਾਂ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਦਾਣਾ ਅ, ਕਾਦੀਆਂ ਦੀ ਦਾਣਾ ਮੰਡੀ ਦੇ ਵਿੱਚ ਉਹ ਆਉਣਗੇ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਬੀਬੀਆਂ ਨੇ ਫੈਸਲਾ ਵੀ ਕਰ ਲਿਆ ਵੀ ਲੜਾਈ ਦੇ ਮੈਦਾਨ ਦੇ ਵਿੱਚ ਮਾਈ ਭਾਗ ਕੌਰ ਦੀਆਂ ਵਾਰਸ ਲਗਾਤਾਰ ਜਾਣਗੀਆਂ। ਜੇ ਸ਼ੰਭੂ ਮੋਰਚੇ ਜਾਣਾ ਪੈਂਦਾ, ਉੱਥੇ ਰਹਿਣਾ ਪੈਂਦਾ, ਪ੍ਰਸ਼ਾਦੇ ਪਕਾਉਣੇ ਪੈਂਦੇ ਆ, ਮੈਦਾਨ ਦੇ ਸਟੇਜ ਤੇ ਜਾਣਾ ਪੈਂਦਾ ਨਾਅਰੇ ਮਾਰ ਕੇ, ਲਗਾਤਾਰ ਉੱਥੇ ਇਹ ਰਵਾਂਗੇ। ਤੇ ਜਿੰਨਾ ਚਿਰ ਐਮਐਸਪੀ ਦੀ ਕਾਨੂੰਨੀ ਗਰੰਟੀ ਸਮੇਤ ਜਿਹੜੀਆਂ ਮੰਗ ਬਾਕੀ ਮੰਗਾਂ ਵਾ, ਬਿਜਲੀ ਵਾਲੀਆਂ ਮੰਗਾਂ ਤੇ ਜਾਂ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ, ਲਖੀਮਪੁਰ ਦੇ ਦੋਸ਼ੀਆਂ ਨੂੰ ਫਾਹੇ ਲਾਉਣ ਵਾਲੀ ਗੱਲ ਆ, ਇਹ ਸਾਰੀਆਂ ਮੰਗਾਂ ਨੂੰ ਜਿੰਨਾ ਚਿਰ ਉਹ ਮਨਾਈਆਂ ਨਹੀਂ ਜਾਂਦੀਆਂ, ਜਿੰਨਾ ਚਿਰ ਉਹਨਾਂ ਲਾਗੂ ਨਹੀਂ ਕਰਾ ਲੈਂਦੇ, ਓਨਾ ਚਿਰ ਉੱਥੇ ਲਗਾਤਾਰ ਮੋਰਚੇ ਜਿਹੜੇ ਲੱਗੇ ਰਹਿਣਗੇ।
ਹਾਂਜੀ ਚੁਤਾਲਾ ਸਾਹਿਬ ਜੀ, ਇੱਕ ਅੱਜ ਸ਼ੰਭੂ ਬਾਰਡਰ ਤੇ ਫੇਰ ਕਿਸਾਨ ਦੀ ਸ਼ਹਾਦਤ ਹੁੰਦੀ ਆ ਤੇ ਇੱਥੋਂ ਤੁਸੀਂ ਕੀ ਸਰਕਾਰ ਕੋਲ ਮੰਗ ਕਰਦੇ ਜੇ ਸਰਕਾਰ ਨਹੀਂ ਉਹ ਮੰਗਾਂ ਤੇ ਉਤਰਦੀ ਜੀ?
ਹਾਂ, ਪਹਿਲਾਂ ਵੀ ਉੱਥੇ ਸ਼ਹਾਦਤਾਂ ਦਿੱਤੀਆਂ ਕਿਸਾਨਾਂ ਨੇ, ਪਰ ਜੋ ਪੰਜਾਬ ਸਰਕਾਰ ਪੰਜ ਲੱਖ ਦਾ ਮੁਆਵਜ਼ਾ, ਜਿਹਦੀ ਹਾਰਟ ਅਟੈਕ ਨਾਲ ਮੌਤ ਹੁੰਦੀ ਸ਼ੰਭੂ ਬਾਰਡਰ ਤੇ, ਉਹ ਰੋਕ ਕੇ ਬੈਠੀ ਆ। ਪੰਜਾਬ ਸਰਕਾਰ ਨੇ ਦੇਣਾ ਹੀ, ਉਹ ਰੋਕ ਕੇ ਬੈਠੀ ਆ। ਉਹ ਛੇਤੀ ਤੋਂ ਛੇਤੀ ਦਿੱਤਾ ਜਾਵੇ, ਨਾਲ ਉਹਦੇ ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਤੇ ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਜਿਹੜਾ ਉਹ ਖਤਮ ਕੀਤਾ ਜਾਵੇ। ਅਸੀਂ ਕਹਿਣਾ ਚਾਹੁੰਦੇ ਹਾਂ ਜੇ ਪੰਜਾਬ ਸਰਕਾਰ ਨੇ ਇਹਦੇ ਲਈ ਧਿਆਨ ਨਾ ਕੀਤਾ, ਕਿਉਂਕਿ ਇਹ ਵੇਲੇ ਪੰਜਾਬ ਸਰਕਾਰ ਸਾਰੀ ਦਿੱਲੀ ਬੈਠੀ ਆ, ਆ ਕੇਜਰੀਵਾਲ ਦਾ ਚਮਚਾਗਿਰੀ ਕਰਨ ਵਾਸਤੇ ਦਿੱਲੀ ਬੈਠੀ ਆ, ਉਹਨੂੰ ਪੰਜਾਬ ਦੇ ਕਿਸਾਨਾਂ ਵਾਸਤੇ ਵੀ ਸੋਚਣਾ ਚਾਹੀਦਾ। ਜਿੱਥੇ ਸਾਡੀ ਲੜਾਈ ਕੇਂਦਰ ਸਰਕਾਰ ਨਾਲ ਚੱਲਦੀ ਆ, ਉੱਥੇ ਪੰਜਾਬ ਸਰਕਾਰ ਨਾਲ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਲੜਾਈ ਵਿੱਢਾਂਗੇ। ਨਹੀਂ ਤੇ ਜਿਹੜੇ ਮੁਆਵਜ਼ੇ ਆ, ਜਿਹੜੇ ਉੱਥੇ ਕਿਸਾਨ ਸ਼ਹੀਦ ਹੋ ਰਹੇ ਜਾਂ ਬੀਬੀਆਂ, ਉਹਨਾਂ ਦੇ ਮੁਆਵਜ਼ੇ ਛੇਤੀ ਤੋਂ ਛੇਤੀ ਜਿਹੜੇ ਦਿੱਤੇ ਜਾਣ। ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।